ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Prime Idea TV, ਮੈਂ ਪ੍ਰਦੀਪ ਕਸਬਾ। ਆਹ ਵੀਡੀਓ ਦੋਸਤੋ ਉਹਨਾਂ ਲੋਕਾਂ ਲਈ ਹੈ ਜਿਹੜੇ ਕਹਿੰਦੇ ਨੇ ਵੀ ਭਈਏ ਭਜਾਓ ਪੰਜਾਬ ਬਚਾਓ। ਉਹਨਾਂ ਲੋਕਾਂ ਜਿਹੜੇ ਲੋਕ ਇਸ ਚੀਜ਼ ਦਾ ਜਾਲ ਫੈਲਾ ਰਹੇ ਨੇ, ਅਫਵਾਹਾਂ ਉਡਾ ਰਹੇ ਨੇ, ਉਹਨਾਂ ਲੋਕਾਂ ਲਈ ਇਹ ਵੀਡੀਓ ਹੈ। ਅੱਜ ਆਪਾਂ ਪ੍ਰਵਾਸੀ ਮਜ਼ਦੂਰ ਜੋ ਬਿਹਾਰ ਤੋਂ ਆਏ ਨੇ ਉਹਨਾਂ ਨਾਲ ਗੱਲ ਕਰਨ ਜਾ ਰਹੇ ਹਾਂ ਤੇ ਕਿਵੇਂ ਲੱਗੀ ਗੱਲਬਾਤ ਇਹ ਵੀ ਦੱਸਿਓ, ਨਾਲ ਨਾਲ ਆਪਣਾ ਜਿਹੜਾ ਹੈਗਾ ਪ੍ਰਤੀਕਰਮ ਵੀ ਜਿਹੜਾ ਜ਼ਰੂਰ ਦਿਓ।
ਨੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਵੀ ਇਹ ਕਿੱਥੋਂ ਆਏ ਨੇ ਤੇ ਕਿੰਨੇ ਸਾਲਾਂ ਤੋਂ ਲਗਾਤਾਰ ਆ ਰਹੇ ਨੇ ਤੇ ਕਿੱਦਾਂ ਇਹ ਕੰਮ ਕਰਦੇ ਨੇ।
ਆਓ
ਤੇ ਆਓ ਆਪਾਂ ਬਹੁਤੀਆਂ ਗੱਲਾਂ ਨਾ ਕਰੀਏ, ਉਹਨਾਂ ਨਾਲ ਸਿੱਧੀ ਗੱਲਬਾਤ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਪ੍ਰਮੋਦ ਕੁਮਾਰ ਜੀ।
ਆਪਾਂ ਕਿੱਥੋਂ ਆਏ ਆ ਜੀ?
ਅਸੀਂ ਬਿਹਾਰ ਤੋਂ ਆਏ ਜੀ।
ਬਿਹਾਰ ਤੋਂ ਆਏ ਹੋ?
ਹਾਂਜੀ।
ਅ ਬਿਹਾਰ ਦੇ ਕਿਹੜੇ ਜ਼ਿਲ੍ਹੇ ਤੋਂ ਆਏ ਹੋ ਤੇ ਕਿਵੇਂ ਆਏ ਹੋ ਉੱਥੋਂ?
ਮਧੇਪੁਰਾ ਜ਼ਿਲ੍ਹਾ ਤੋਂ ਹੈ ਜੀ, ਟ੍ਰੇਨ ਫੜ ਕੇ। ਟ੍ਰੇਨ ਹਾਂਜੀ।
ਟ੍ਰੇਨ ਫੜ ਕੇ ਆਏ ਹੋ? ਅੱਛਾ, ਤੁਸੀਂ ਇੱਥੇ ਕਿੰਨੇ ਸਾਲਾਂ ਤੋਂ ਇਹ ਇੱਥੇ ਜਿਹੜਾ ਪੰਜਾਬ ਦੇ ਵਿੱਚ ਝੋਨਾ ਲਾਉਣ ਆ ਰਹੇ ਹੋ?
ਅਸੀਂ ਹੋ ਗਿਆ ਤੀਹ ਬੱਤੀ ਸਾਲ ਉਰੇ ਆਉਣ ਨੂੰ, ਕੱਕੜਵਾਲ ਪਿੰਡ।
ਅੱਛਾ ਅੱਛਾ, ਜਦੋਂ ਤੁਸੀਂ ਇੱਥੇ ਆਏ, ਪਹਿਲੀ ਵਾਰ ਝੋਨਾ ਲਾਉਣ ਆਏ, ਉਦੋਂ ਝੋਨੇ ਦੀ ਲਵਾਈ ਦਾ ਰੇਟ ਕੀ ਚੱਲਦਾ ਸੀਗਾ?
ਉਦੋਂ ਜੀ ਚੱਲਦਾ ਸੀਗਾ ਬਾਰਾਂ ਤੇਰਾਂ ਸੌ ਦਾ ਜੀ।
ਅੱਛਾ, ਤੇ ਹੁਣ ਕਿੰਨਾ ਹੋ ਗਿਆ ਜੀ?
ਹਾਂਜੀ। ਹੁਣ ਹੈਗਾ ਚਾਰ ਹਜ਼ਾਰ ਪੰਤਾਲੀ ਸੌ ਇੰਨੇ ਚੱਲਦਾ।
ਭਜਾਓ ਭਈਏ ਭਜਾਓ ਪੰਜਾਬ ਬਚਾਓ ਵਾਲੇ ਜਿਹੜੇ ਲੋਕ ਇਹ ਗੱਲ ਕਹਿੰਦੇ, ਤੁਹਾਨੂੰ ਉਹਨਾਂ ਤੋਂ ਡਰ ਨਹੀਂ ਲੱਗਦਾ?
ਡਰ ਤਾਂ ਡਰ ਤਾਂ ਜੀ ਕੀ ਕੀ ਲੱਗੂਗਾ, ਹੁਣ ਪੰਜਾਬੀ ਦੇ ਮਨ 'ਚ ਕੀ ਹੈਗਾ ਗੱਲ ਨਹੀਂ ਹੈਗਾ, ਇਹ ਤਾਂ ਅਸੀਂ ਕੁਛ ਕਹਿ ਨਹੀਂ ਸਕਦਾ ਜੀ।
ਇੱਕ ਮਿੰਟ ਵੀ। ਹਾਂ
ਹੁਣ ਜਿੱਥੇ ਅਸੀਂ ਰਹਿੰਦੇ ਹਾਂ ਉਹ ਸਰਦਾਰ ਕਹਿੰਦਾ ਸੀ ਉਰੇ ਰਹਿ ਜਾ ਤੂੰ, ਉਰੇ ਕੁਛ ਨਹੀਂ ਹੁੰਦਾ, ਕੁਛ ਹੋਗਾ ਜੇ ਕੋਈ ਗੱਲਬਾਤ ਹੋਇਆ, ਜੇ ਕੋਈ ਬਾਤ ਹੋਇਆ ਤੁਹਾਨੂੰ ਭੇਜ ਦਾਂਗੇ।
ਅੱਛਾ, ਤੁਸੀਂ ਐਂ ਦੱਸੋ ਵੀ ਤੁਸੀਂ ਇੱਥੇ ਆਉਂਦੇ ਹੋ, ਇਹ ਕਹੇ ਉਹ ਇਹ ਗੱਲ ਕਹਿੰਦੇ ਵੀ ਜਿਹੜੇ ਭਈਏ ਨੇ ਆ ਕੇ ਪੰਜਾਬੀਆਂ ਦਾ ਜਿਹੜਾ ਰੁਜ਼ਗਾਰ ਖੋਹ ਲੈਂਦੇ ਨੇ, ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ। ਅਸੀਂ ਕੋਈ ਕੋਈ ਤਰ੍ਹਾਂ ਨਹੀਂ ਦੇਖਦਾ, ਉਹ ਵੀ ਕਮਾਉਂਦਾ ਜੀ, ਅਸੀਂ ਵੀ ਕਮਾ ਕੰਮ ਕਰਦੇ ਹਾਂ ਜੀ, ਉਹ ਵੀ ਕਮਾਈ ਕਮਾਈ ਖਾ ਰਹੇ, ਅਸੀਂ ਵੀ ਕਮਾਈ ਖਾ ਰਹੇ ਜੀ।
ਅੱਛਾ, ਤੁਸੀਂ ਪੰਜਾਬ 'ਚ ਕਦੋਂ ਤੋਂ ਆ ਰਹੇ ਹੋ?
ਅਸੀਂ ਹੋ ਗਿਆ ਜੀ ਮੈਨੂੰ ਪੈਂਤੀ ਸਾਲ ਹੋ ਗਏ ਉਰੇ।
ਪੈਂਤੀ ਸਾਲ।
ਹਾਂਜੀ।
ਅੱਛਾ, ਜਦੋਂ ਤੁਸੀਂ ਪੰਜਾਬ 'ਚ ਆਉਣ ਲੱਗੇ ਉਦੋਂ ਦਿਹਾੜੀ ਕਿੰਨੀ ਕਿੰਨੇ ਰੁਪਏ ਹੁੰਦੀ ਸੀ?
ਉਦੋਂ ਦਿਹਾੜੀ 'ਚ ਹੈਗਾ ਥ੍ਰੀ ਢਾਈ ਸੌ ਰੁਪਏ ਜੀ।
ਢਾਈ ਸੌ ਰੁਪਇਆ।
ਹਾਂਜੀ।
ਤੇ ਹੁਣ ਦਿਹਾੜੀ ਜਿਹੜੀ ਹੈ?
ਹੁਣ ਹੁਣ ਦਿਹਾੜੀ ਪੰਜ ਸੌ ਚੱਲਦਾ ਜੀ, ਤਿੰਨ ਟਾਈਮ ਰੋਟੀ ਖਾਣ ਨੂੰ ਮਿਲਦਾ।
ਅੱਛਾ, ਝੋਨਾ ਤੁਸੀਂ ਲਾਉਣ ਆਉਂਦੇ ਹਰ ਸਾਲ ਇੱਥੇ ਸੀਜ਼ਨ ਲਾ ਕੇ?
ਹਰ ਹਰ ਸਾਲ ਉਹਨੇ ਝੋਨਾ ਲਾਉਣਾ ਜੀ।
ਅੱਛਾ, ਜਿਹੜੇ ਤੁਸੀਂ ਇੱਥੇ ਫਿਰ ਸੀਜ਼ਨ ਲਾ ਕੇ ਪੈਸੇ ਕਮਾ ਕੇ ਲੈ ਕੇ, ਕਿੰਨੀ ਕੁ ਮਤਲਬ ਤੁਸੀਂ ਇੱਕ ਬੰਦਾ ਕਿੰਨੇ ਕੁ ਰੁਪਏ ਦਾ ਸੀਜ਼ਨ ਲਾ ਕੇ ਚਲਾ ਜਾਂਦਾ?
ਵੀਹ ਬਾਈ ਹਜ਼ਾਰ ਲਾ ਦਿੰਦਾ ਜੀ।
ਵੀਹ ਬਾਈ ਹਜ਼ਾਰ ਲਾ ਦਿੰਦਾ।
ਹਾਂਜੀ।
ਫਿਰ ਉਹਨਾਂ ਪੈਸਿਆਂ ਦਾ ਫਿਰ ਤੁਸੀਂ ਕੀ ਕਰਦੇ ਹੋ ਉੱਥੇ?
ਕੰਮ ਕਰਦਾ ਜੀ ਉੱਥੇ ਜਾ ਕੇ।
ਅੱਛਾ
ਹਾਂਜੀ, ਬਿਜ਼ਨਸ ਕਰਦੇ ਨੇ ਕੋਈ ਸਾਗ ਖੇਤੀਬਾੜੀ ਉੱਥੇ।
ਅੱਛਾ, ਤੁਹਾਨੂੰ ਡਰ ਨਹੀਂ ਲੱਗਦਾ ਜਦੋਂ ਇੱਥੇ ਪੰਜਾਬ ਦੇ ਵਿੱਚ ਇਦਾਂ ਦੀਆਂ ਗੱਲਾਂ ਅਫਵਾਹਾਂ ਉੱਡਦੀਆਂ ਨੇ ਵੀ ਭਈਏ ਐਂ ਕਰਦੇ ਨੇ, ਭਈਏ ਉਹ ਕਰਦੇ ਨੇ?
ਹੁਣ ਦੇਖੋ ਜੇ ਡਰ ਤਾਂ ਲੱਗੂ, ਡਰ ਲੱਗਦਾ, ਪਰ ਜੇ ਪੰਜਾਬੀ ਦੇ ਮਨ 'ਚ ਕੀ ਹੈਗਾ ਨਹੀਂ ਹੈਗਾ, ਜੋ ਭਾਵੇਂ ਮਾਰ ਦੇ ਭਾਵੇਂ ਕੁਛ ਵੀ ਕਰੇ, ਪਰ ਅਸੀਂ ਕਮਾਉਣ ਨਹੀਂ ਜੀ ਬਿਹਾਰ ਤੋਂ ਉਰੇ ਪੰਜਾਬ।
ਅੱਛਾ, ਪੰਜਾਬੀਆਂ ਤੇ ਕਿੰਨਾ ਕੁ ਵਿਸ਼ਵਾਸ ਕਰਦੇ ਵੀ ਤੁਹਾਡੇ ਨਾਲ ਮਾੜਾ ਨਹੀਂ ਕਰਦੇ?
ਪੰਜਾਬੀ ਤਾਂ ਅਸੀਂ ਜੀ ਬਹੁਤ ਵਿਸ਼ਵਾਸ ਕਰਦਾ ਜੀ, ਨਾ ਕਦੇ ਅੱਜ ਤੱਕ ਸਾਡੇ ਉਹ ਮਾਰਿਆ ਪੈਸੇ ਨਾ ਕੁਛ ਕਰਿਆ ਜੀ, ਸਾਨੂੰ ਜਿੰਨੇ ਕੰਮ ਕਰਦਾ ਉਨੇ ਪੈਸੇ ਉਹਦੇ ਦੇ ਦਿੰਦਾ ਜੀ।
ਹੂੰ ਅੱਛਾ, ਹਰ ਸਾਲ ਜੋ ਤੁਸੀਂ ਇੱਥੇ ਆਉਂਦੇ ਹੋ, ਮੰਨ ਲਓ ਆਹ ਸਰਦਾਰ ਦੇ ਆਏ ਹੋ, ਇਹ ਸਰਦਾਰ ਦੇ ਕਿਵੇਂ ਤੁਹਾਡਾ ਸੰਪਰਕ ਹੁੰਦਾ ਜਦੋਂ ਉੱਥੋਂ ਆਉਂਦੇ ਹੋ?
ਹਾਂਜੀ। ਫੋਨ 'ਤੇ ਹੁੰਦਾ ਜੀ ਸਰਪੰਚ ਸਰਪੰਚ ਫੋਨ 'ਤੇ।
ਅੱਛਾ, ਫੋਨ ਤੁਹਾਡਾ ਨੰਬਰ ਉਹਨਾਂ ਕੋਲ ਹੈ?
ਹਾਂਜੀ ਹਾਂਜੀ, ਉਹਨਾਂ ਕੋਲ ਨੰਬਰ ਹੈਗਾ।
ਅੱਛਾ, ਨੰਬਰ ਲਾਉਣ ਤੋਂ ਪਹਿਲਾਂ ਫਿਰ ਤੁਸੀਂ ਇੱਥੇ ਗੱਲ ਕਰਕੇ ਆਉਂਦੇ ਹੋ?
ਹਾਂਜੀ, ਗੱਲ ਕਰਕੇ ਆਉਂਦੇ ਹਾਂ ਫੋਨ ਕਰਕੇ।
ਅੱਛਾ,
ਹਾਂਜੀ।
ਅੱਛਾ, ਜਿਹੜਾ ਪੰਜਾਬ ਦੇ ਵਿੱਚ ਤੁਸੀਂ ਇਹ ਝੋਨੇ ਦੇ ਸੀਜ਼ਨ ਵੇਲੇ ਵੀ ਆਉਂਦੇ ਹੋ, ਕਣਕ ਦੇ ਵੇਲੇ ਵੀ, ਉਸ ਤੋਂ ਬਿਨਾਂ ਵੀ ਫਿਰ ਤੁਸੀਂ ਪੰਜਾਬ ਚ ਆਉਂਦੇ ਹੋ?
ਹਾਂਜੀ। ਹਾਂ, ਉਹਦੇ ਬਿਨਾਂ ਵੀ ਆਉਂਦੇ ਜੀ।
ਕਾਹਦਾ ਸੀਜ਼ਨ ਲਾਉਂਦੇ ਇੱਥੇ?
ਕ- ਜੀਰੀ ਦਾ, ਜੀਰੀ ਵੱਢਣ ਦਾ ਜੀ।
ਜਿਹਦੀ ਕਟਾਈ ਵੇਲੇ ਵੀ ਆਉਂਦੇ ਹੋ?
ਹਾਂਜੀ, ਜੀਰੀ ਕਟਾਈ ਵੇਲੇ ਜੀ।
ਇੱਥੇ ਜਦੋਂ ਆਉਂਦੇ ਹੋ, ਇੱਥੇ ਤੁਸੀਂ ਮਤਲਬ ਕਿਹਨਾਂ ਪਹਿਲਾਂ ਸੰਪਰਕ ਕੀਤਾ ਹੁੰਦਾ ਜਾਂ ਫਿਰ ਤੁਸੀਂ ਆ ਕੇ ਲੱਭਦੇ ਹੋ ਕੰਮ?
ਅਸੀਂ ਯਾਰ ਆ ਕੇ ਲੱਭਿਆ ਕੰਮ ਪਹਿਲਾਂ।
ਹਾਂ।
ਫਿਰ ਸੰਪਰਕ ਹੋਇਆ ਸਰਦਾਰ ਨਾਲ।
ਅੱਛਾ, ਇੱਥੇ ਜਦੋਂ ਸਰਦਾਰ ਕੋਲ ਆ ਕੇ ਰਹਿੰਦੇ ਹੋ, ਕੋਈ ਦਿੱਕਤ ਤਾਂ ਨਹੀਂ ਤੁਹਾਨੂੰ ਆਉਂਦੀ? ਕਈ ਕਈ ਵਾਰ ਕੋਈ ਸਮੱਸਿਆਵਾਂ ਆਉਂਦੀਆਂ ਹੋਣ?
ਨਹੀਂ ਨਹੀਂ ਜੀ, ਕੋਈ ਦਿੱਕਤ ਨਹੀਂ ਸਰਦਾਰ ਤੋਂ, ਕੋਈ ਦਿੱਕਤ ਨਹੀਂ।
ਕਿਵੇਂ ਸਰਦਾਰ ਤੁਹਾਡੇ ਨਾਲ ਬਿਹੇਵ ਕਰਦੇ ਨੇ?
ਵਧੀਆ ਬਿਹੇਵ ਕਰਦਾ ਜੀ, ਬਹੁਤ ਵਧੀਆ।
ਅੱਛਾ, ਖਾਣਾ ਪਾਣੀ ਜਾਂ ਹੋਰ?
ਖਾਣਾ ਪਾਣੀ ਤੇ ਸਭ ਕੁਝ ਵਧੀਆ ਦਿੰਦਾ, ਖਾਣ ਪੀਣ ਨੂੰ ਕੋਈ ਚੀਜ਼ ਦਾ ਦਿੱਕਤ ਨਹੀਂ ਦਿੰਦਾ।
ਅੱਛਾ, ਕਈ ਵਾਰ ਬਾਈ ਜੀ ਇਦਾਂ ਹੁੰਦਾਗਾ ਵੀ ਕਈ ਲੋਕ ਕਹਿੰਦੇ ਹੁੰਦੇ ਨੇ ਵੀ ਯਾਰ ਇੱਥੇ ਪੰਜਾਬ ਦੇ ਵੀ ਜਿਹੜੇ ਲੋਕ ਨੇ ਉਹ ਉਹ ਵੀ ਝੋਨਾ ਲਾਉਂਦੇ ਨੇ, ਪਰ ਜਿਹੜੇ ਯੂਪੀ ਬਿਹਾਰ ਵਾਲੇ ਬੰਦੇ ਆਉਂਦੇ ਨੇ ਉਹ ਝੋਨਾ ਲਾਉਣ ਆਉਂਦੇ ਨੇ, ਉਹ ਸਾਡਾ ਰੁਜ਼ਗਾਰ ਖਰਾਬ ਕਰਦੇ ਨੇ। ਤੁਹਾਨੂੰ ਕੀ ਲੱਗਦਾ ਵੀ ਇਦਾਂ ਦੀ ਗੱਲ ਕੋਈ ਹੈਗੀ ਆ?
ਨਾ, ਇਦਾਂ ਦੀ ਗੱਲ ਹੈ ਕਿਸੇ ਨਾਲ ਹੈ ਨਹੀਂ ਜੀ ਅੱਜ ਤੱਕ ਅੱਜ ਤੱਕ।
ਅੱਛਾ।
ਹਾਂਜੀ।
ਅੱਛਾ, ਤੁਸੀਂ ਤੁਹਾਨੂੰ ਕਦੇ ਕਿਤੋਂ ਸੁਣਨ ਨੂੰ ਮਿਲਿਆ ਐਵੇਂ ਵੀ ਤੁਹਾਨੂੰ ਕਿਸੇ ਨੇ ਰਾਹ 'ਚ ਰੋਕ ਕੇ ਕਦੇ ਕਿਹਾ ਹੋਵੇ ਬਈ ਤੁਸੀਂ ਸਾਡਾ ਇੱਥੇ ਆ ਕੇ ਤੁਸੀਂ ਕੰਮ ਕਰਦੇ ਹੋ, ਸਾਡਾ ਕੰਮ ਜਿਹੜਾ ਹੈਗਾ ਉਹ ਖਤਮ ਹੁੰਦਾ ਹੈਗਾ, ਸਾਨੂੰ ਨੁਕਸਾਨ ਹੁੰਦਾ, ਕਦੇ ਇਦਾਂ ਦੀ ਗੱਲ ਹੋਈ?
ਨਹੀਂ ਨਹੀਂ ਜਾ ਐ ਨਹੀਂ ਹੋਇਆ ਗੱਲ ਕਦੇ ਵੀ।
ਕਦੇ ਵੀ ਨਹੀਂ ਹੋਇਆ?
ਨਹੀਂ ਨਹੀਂ ਜੀ, ਸਾਡੇ ਨਾਲ ਕੁਝ ਨਹੀਂ ਹੋਇਆ ਕੋਈ ਵਿਵਹਾਰ।
ਅੱਛਾ, ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬ ਦੇ ਲੋਕਾਂ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਅਸੀਂ ਜੀ ਵਧੀਆ ਸਮਝਦੇ ਹਾਂ ਜੀ ਪੰਜਾਬ ਦੇ ਲੋਕ ਨੂੰ ਜੀ, ਅੱਛਾ ਬੰਦਾ ਸਮਝਦੇ ਹਾਂ।
ਪਿਆਰ ਕਰਦੇ ਹੋ ਪੰਜਾਬੀਆਂ ਨੂੰ?
ਹਾਂਜੀ, ਪਿਆਰ ਬਹੁਤ ਕਰਦੇ ਹਾਂ ਜੀ ਪੰਜਾਬੀ ਨੂੰ।
ਅੱਛਾ, ਜਦੋਂ ਇੱਥੋਂ ਤੁਸੀਂ ਕਿੰਨੇ ਕੁ ਦਾ ਸੀਜ਼ਨ ਲਾ ਲੈਂਦੇ ਹੋ ਇੱਥੇ?
ਉਰੇ ਜੈਸੀ ਸੀਜ਼ਨ ਸੀਜ਼ਨ ਲਾ ਲੈਂਦੇ ਵੀਹ ਹਜ਼ਾਰ ਦਾ ਜੀ, ਬਾਈ ਹਜ਼ਾਰ ਦਾ ਇੰਨੇ ਇੱਕ ਸੀਜ਼ਨ ਸੀਜ਼ਨ ਹਾਂਜੀ ਹਾਂਜੀ, ਇੱਕ ਬੰਦਾ ਦਾ।
ਹਾਂ। ਅੱਛਾ। ਇੱਕ ਬੰਦਾ ਦਾ ਲੱਗਦਾ? ਅੱਛਾ, ਪਰ ਜਿਹੜੇ ਇੱਥੇ ਪੈਸੇ ਲੈ ਕੇ ਜਾਂਦੇ ਆ, ਫਿਰ ਉੱਥੇ ਉਹਨਾਂ ਪੈਸਿਆਂ ਦਾ ਕੀ ਕਰਦੇ ਹੋ ਤੁਸੀਂ? ਕੋਈ ਕੋਈ ਸੁਪਨਾ ਸਾਜਦੇ ਹੋ ਵੀ ਇਹ ਸੀਜ਼ਨ ਲਾਉਣ ਜਾਣੇ ਆ, ਵੀ ਆਹ ਸੀਜ਼ਨ ਲਾ ਕੇ ਜੀ ਆਹ ਚੀਜ਼ ਲੈ ਕੇ ਆਵਾਂਗੇ, ਇਦਾਂ ਦਾ ਕਿ?
ਨਾ, ਉੱਥੇ ਜੀ ਬਿਜ਼ਨਸ ਕਰਦੇ ਆ ਹੋਰ ਬੰਦਾ ਮੇਰਾ।
ਹੂੰ।
ਬਿਜ਼ਨਸ ਕਰਦੇ ਆ, ਉੱਥੇ ਜਾ ਕੇ ਉਹ ਕਮਾ ਕੇ ਲੈ ਕੇ ਜਾਂਦੇ ਆ, ਉੱਥੇ ਬਿਜ਼ਨਸ ਕਰਦੇ ਆ।
ਅੱਛਾ, ਕਿਸ ਤਰ੍ਹਾਂ ਦਾ ਲੋਕ ਉੱਥੇ ਜਿਹੜਾ ਬਿਜ਼ਨਸ ਕਰਦੇ ਨੇ?
ਉੱਥੇ ਜੀ ਐਂ ਵਪਾਰੀ ਵਪਾਰੀ ਸ- ਹਰੇਕ ਕੰਮ ਕਰ ਸਕਦਾ ਕੋਈ ਵੀ, ਸਾਗ ਸਬਜ਼ੀ ਜਿਹੜਾ ਕੁਛ ਹੁੰਦਾ ਨਾ ਉਹ ਕੰਮ ਉਹ ਕੰਮ ਕਰ ਸਕਦਾ।
ਹੂੰ। ਉਹ ਕੰਮ ਕਰਦੇ।
ਹਾਂਜੀ।
ਅੱਛਾ, ਤੁਸੀਂ ਪੜ੍ਹੇ ਲਿਖੇ ਵੀ ਹੋ?
ਨਾ ਜੀ, ਪੜ੍ਹੇ ਲਿਖੇ ਨਹੀਂ ਹੈਗਾ।
ਅੱਛਾ, ਅ, ਪੜ੍ਹੇ ਲਿਖੇ ਨਹੀਂ ਹੈਗੇ ਤੁਸੀਂ, ਤੇ ਕੰਮ ਕਾਰ ਕਿਵੇਂ ਕਰਦੇ ਹੋ ਉੱਥੇ ਬਿਜ਼ਨਸ?
ਕੰਮ ਐ ਚ ਬਸ ਕ- ਜਿਵੇਂ ਚ- ਉਹ ਮੁੜਕ ਮੁੜਕ ਨੂੰ ਉਹ ਨਹੀਂ ਕਰ ਲੈਂਦੇ ਜੀ, ਜੋੜ ਲੈਂਦੇ ਆ।
ਕਿਹੜੀ ਥਾਂ ਤੋਂ ਆਏ ਆ?
ਬਿਹਾਰ।
मधेपुरा जिला से।
ਬਿਹਾਰ ਤੋਂ?
बिहार से।
ਅੱਛਾ, ਇਹ ਦੱਸੋ ਵੀ ਜਿਹੜਾ ਪੰਜਾਬ ਦੇ ਵਿੱਚ ਇਹ ਰੌਲਾ ਪਾਇਆ ਜਾ ਰਿਹਾ ਵੀ ਭਈਏ ਭਜਾਓ ਪੰਜਾਬ ਬਚਾਓ, ਕੀ ਕਹਿਣਾ ਚਾਹੁੰਦੇ ਹੋ ਉੱਥੇ?
हाँ, हम लोग क्या कहेंगे, जब उन लोग का है यहाँ रखने का दिल तो रखे, नहीं तो हम लोग को पजावे हैं?
हम्म।
और इससे हम लोग क्या कहेंगे?
ਨਹੀਂ, ਤੁਹਾਨੂੰ ਡਰ ਨਹੀਂ ਲੱਗਦਾ ਜਦੋਂ ਤੁਸੀਂ ਬਿਹਾਰ ਆਉਂਦੇ ਹੋ, ਤੁਸੀਂ ਇਹੋ ਜਿਹੀਆਂ ਗੱਲਾਂ ਸੁਣਦੇ ਹੋ?
यही गला सुनते हैं तो हम लोग को भी डर होता है। डर होता है तो जिनके पास आए हुए हैं उनके पास हम लोग रहते हैं, उसके थ्रू डर नहीं लगता।
ਡਰ ਨਹੀਂ ਲੱਗਦਾ।
हाँ।
ਕੀ ਪੰਜਾਬ ਦੇ ਜਿਹੜੇ ਲੋਕ ਨੇ, ਪ- ਕਿਸਾਨ ਨੇ, ਉਹਨਾਂ ਤੇ ਤੁਹਾਨੂੰ ਵਿਸ਼ਵਾਸ ਹੈਗਾ ਵੀ ਉਹ ਸਾਨੂੰ ਕਿਸੇ ਖਤਰੇ ਤੋਂ ਬਚਾਉਣਗੇ?
हाँ, कोई भी खतरा होगा, सरदार का कहना है जो हमारे पास कोई खतरा नहीं।
ਅੱਛਾ।
अगर ऐसा माहौल होगा तो सरदार घरे भेज देगा, और क्या करेगा।
ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਝੋਨਾ ਲਾਉਂਦੇ ਆ ਰਹੇ ਹੋ?
बीस बरस।
ਵੀਹ ਸਾਲਾਂ ਤੋਂ। ਵੀਹ ਸਾਲਾਂ ਤੋਂ ਕਦੇ ਕਿਸੇ ਪੰਜਾਬੀ ਨੇ ਤੁਹਾਡੇ ਪੈਸੇ ਦੱਬੇ ਨੇ ਕੰਮ ਕਰਾ ਕੇ?
कोई पैसे उसे सरदार नहीं दबे हैं। जैसे बिहार का बंदा कोई आता है वहाँ से दस आदमी लेकर के, वही दाब के भाग जाता है,
ਕਈ ਵਾਰ ਉਹ ਤੁਹਾਡੇ ਪੈਸੇ ਦੱਬ ਕੇ ਚਲਾ ਜਾਂਦਾ ਹੈ।
चला जाता है।
ਅੱਛਾ, ਅਹ, ਹਾਂਜੀ, ਕੀ ਨਾਮ ਤੁਹਾਡਾ?
राजू।
ਰਾਜੂ, ਐਂ ਦੱਸ, ਤੈਨੂੰ ਕਿੰਨੇ ਸਾਲ ਹੋ ਗਏ ਪੰਜਾਬ ਆਉਂਦੇ ਨੂੰ?
हमें हो गया ऐसे पंद्रह सोलह।
ਪੰਦਰਾਂ ਸੋਲਾਂ ਸਾਲ। ਕਿਵੇਂ ਲੱਗਦਾ ਪੰਜਾਬ ਤੈਨੂੰ?
बढ़िया लगता है।
ਇੱਥੇ ਡਰ ਤਾਂ ਨਹੀਂ ਲੱਗਦਾ ਤੁਹਾਨੂੰ?
ना, डर नहीं, सरदार की जिम्मेदारी होती है।
ਅੱਛਾ।
जो बुलाता उसके यहाँ रहो ईमानदारी से, बस कोई दिक्कत नहीं।
ਨਹੀਂ, ਲੋਕ ਤਾਂ ਕਈ ਲੋਕ ਇਹ ਕਹਿੰਦੇ ਨੇ ਵੀ ਭਈ ਇੱਥੇ ਆ ਕੇ ਨੁਕਸਾਨ ਕਰਦੇ ਨੇ, ਚੋਰੀਆਂ ਕਰਦੇ ਨੇ, ਇਦਾਂ ਦੀ ਤੁਹਾਨੂੰ ਕਦੇ ਲੱਗਿਆ?
ना, हम तो सुना नहीं, हमने तो सुना नहीं।
ਠੀਕ ਹੈ।
हाँ।
ਅੱਛਾ, ਤੁਹਾਨੂੰ ਪੰਜਾਬ ਦੇ ਪੰਜਾਬੀਆਂ ਤੇ ਕਿੰਨਾ ਕੁ ਵਿਸ਼ਵਾਸ ਹੈ?
विश्वास बढ़िया है। या अपना प्रेम से बोलो तो वो भी बोलेगा, अपना गलत बोलोगे तो वो भी गाली देगा।
ਹੂੰ। ਠੀਕ ਹੈ।
ये बात है।
ਚੱਲ ਠੀਕ ਹੈ, ਅ, ਡਟੇ ਰਹੋ ਜੀ।
ठीक है।
ਦੋਸਤੋ, ਇਹ ਆਜੋ ਵੀ ਨੇੜੇ ਸਾਰੇ, ਆਜੋ ਨੇੜੇ।
हाँ, नहीं, नहीं।
ਇਹ ਆਪਾਂ ਜਿਹੜੀ ਇਹ ਵੀਡੀਓ ਬਣਾਈ ਆ, ਇਹ ਵੀਡੀਓ ਦਾ ਮਕਸਦ ਇੱਕੋ ਹੀ ਸੀਗਾ। ਉਹ ਮਕਸਦ ਇਹ ਆ ਵੀ ਜਿਹੜਾ ਪੰਜਾਬ ਦੇ ਵਿੱਚ ਬਈਏ ਭਜਾਓ ਦੀ ਗੱਲ ਕਰਦੇ ਨੇ ਬਾਰ-ਬਾਰ, ਜੇ ਇਹ ਉਹ ਲੋਕ ਨੇ ਜਿਹੜੇ ਕਹੀ ਵੀ ਜਾਂਦੇ ਨੇ ਬਈਏ ਭਜਾਓ ਪੰਜਾਬ ਬਚਾਓ, ਉਹ ਸਭ ਤੋਂ ਵੱਧ ਕੰਮ ਬਈਏ ਉਹਨਾਂ ਦੇ ਕਰਦੇ ਨੇ। ਪਰ ਇਹ ਇਹ ਵੀਡੀਓ ਉਹਨਾਂ ਲੋਕਾਂ ਲਈ, ਉਹ ਧਿਆਨ ਨਾਲ ਸੁਣਨ ਵੀ ਕਿੱਦਾਂ ਇਹਨਾਂ ਪ੍ਰਵਾਸੀਆਂ ਨੇ ਕਿਹਾ ਵੀ ਵੀ ਸਾਨੂੰ ਉਹਨਾਂ ਤੇ ਯਕੀਨ ਹੈ, ਪੰਜਾਬੀਆਂ ਤੇ ਵਿਸ਼ਵਾਸ ਹੈ, ਇਹਨਾਂ ਨੇ ਕਦੇ ਸਾਡੇ ਪੈਸੇ ਨਹੀਂ ਮਾਰੇ ਹੈਗੇ। ਔਰ ਜਦੋਂ ਅਸੀਂ ਉੱਥੋਂ ਯੂਪੀ 'ਚੋਂ ਆਉਂਦੇ ਹਾਂ ਜਾਂ ਬਿਹਾਰ 'ਚੋਂ ਆਉਂਦੇ ਹਾਂ, ਉਦੋਂ ਅਸੀਂ ਸਰਦਾਰਾਂ ਨਾਲ ਸੰਪਰਕ ਕਰਦੇ ਹਾਂ, ਇੱਥੇ ਸਾਨੂੰ ਸਾਂਭਦੇ ਨੇ, ਖਾਣਾ ਦਿੰਦੇ ਨੇ, ਸਾਰਾ ਕੁਝ ਦਿੰਦੇ ਨੇ। ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ ਤੇ ਕਿਵੇਂ ਇਹਨਾਂ ਦਾ ਗੱਲਬਾਤ, ਜ਼ਰੂਰ ਦੱਸਿਓ। ਤੁਹਾਡੇ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।